ਭਗਵੰਤ ਮਾਨ ਦੀ ਸਰਕਾਰ ਜਿਹੜੀ ਐਗਰੀਕਲਚਰ ਪਾਲਿਸੀ ਲੈ ਕੇ ਆ ਰਹੀ ਹੈ, ਇਹ ਝੂਠ ਦਾ ਪੁਲੰਦਾ। ਇਹ ਹਰਿਆਣੇ ਦੇ ਡਰ ਤੋਂ ਮਾਰੇ, ਹਰਿਆਣਾ ਦਾ ਜਿਹੜਾ ਇਲੈਕਸ਼ਨ ਹੋ ਰਿਹਾ, ਇਹਦੇ ਡਰ ਤੇ ਸਹਿਮੀ ਹੋਈ ਹੈ ਕਿ ਉੱਥੋਂ ਸਾਨੂੰ ਚਾਰ ਵੋਟਾਂ ਕਿਤੇ ਜ਼ਿਆਦਾ ਮਿਲ ਜਾਣ, ਇਸ ਲਈ ਝੂਠੀ ਪਾਲਿਸੀ ਲੈ ਕੇ ਆ ਰਹੇ। ਦੂਸਰੀ ਗੱਲ ਮੈਂ ਪੁੱਛਣਾ ਚਾਹਨਾ, ਮੈਂ ਇਹਨਾਂ ਤੋਂ ਸਵਾਲ ਪੁੱਛਣਾ ਚਾਹਨਾ ਕਿ ਤੁਸੀਂ ਕਹਿ ਰਹੇ ਹੋ ਕਿ ਤੇਈ ਫਸਲਾਂ ਤੇ ਅਸੀਂ ਐਮਐਸਪੀ ਦਿਆਂਗੇ, ਬਈ ਉਹਦੇ ਵਾਸਤੇ ਪੈਸਾ ਕਿੱਥੋਂ ਆਏਗਾ? ਤੁਹਾਨੂੰ ਕੋਡੀ ਦੀ ਤੇ ਕੋਈ ਇਹ ਲਿਮਟ ਦੇਣ ਲਈ ਤਿਆਰ ਨਹੀਂ ਹੈ, ਤੇ ਸੀਸੀ ਲਿਮਟ ਕਿੱਥੋਂ ਆਏਗੀ ਤੁਹਾਡੇ ਕੋਲ, ਕਿੱਥੋਂ ਦਿਓਗੇ ਤੁਸੀਂ? ਤੁਸੀਂ ਦੂਸਰੀ ਗੱਲ ਕਹਿ ਰਹੇ ਹੋ ਕਿ ਕਿਸਾਨਾਂ ਨੂੰ ਪੈਨਸ਼ਨ ਦੇਵਾਂਗੇ, ਬਈ ਭੈਣਾਂ ਨੂੰ ਤਾਂ ਤੁਸੀਂ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਦੇ ਨਹੀਂ ਸਕੇ, ਹੁਣ ਨਵਾਂ ਸਕੂਫਾ ਛੇੜਤਾ ਜੇ ਕਿ ਕਿਸਾਨਾਂ ਨੂੰ ਪੈਨਸ਼ਨ ਦੇਵਾਂਗੇ। ਤੁਸੀਂ ਕਿਸਾਨਾਂ ਨੂੰ ਪੈਨਸ਼ਨ ਕਿੱਥੋਂ ਦੇਣੀ? ਦੂਸਰੀ ਗੱਲ ਤੁਸੀਂ ਕਹਿ ਰਹੇ ਹੋ ਕਿ ਪੰਜ ਏਕੜ ਵਾਲੇ ਕਿਸਾਨਾਂ ਦਾ ਅਸੀਂ ਕਰਜ਼ ਮਾਫ ਕਰਾਂਗੇ। ਵੀ ਪੰਜ ਏਕੜ ਵਾਲੇ ਕਿਸਾਨਾਂ ਦਾ ਕਰਜ਼ ਕਾਂਗਰਸ ਪਾਰਟੀ ਨੇ ਪਹਿਲੇ ਹੀ ਮਾਫ ਕਰਨਾ ਸ਼ੁਰੂ ਕੀਤਾ ਸੀ, ਔਰ ਉਹਦੇ ਵਾਸਤੇ ਤੁਸੀਂ ਕੋਈ ਵੀ ਉਪਰਾਲਾ ਨਹੀਂ ਕੀਤਾ ਕਿਸਾਨਾਂ ਲਈ। ਕਿਸਾਨਾਂ ਦਾ ਤੁਸੀਂ ਕੋਈ ਕਰਜ਼ ਮਾਫ ਨਹੀਂ ਕੀਤਾ, ਕਿਸਾਨਾਂ ਨੂੰ ਕੋਈ ਬੈਨੀਫਿਟ ਨਹੀਂ ਦਿੱਤਾ। ਉਲਟਾ ਤੁਸੀਂ ਜਿਹੜੇ ਬਿੱਲ ਆਏ ਆ ਕਿਸਾਨਾਂ ਦੇ, ਉਹ ਜਿਹੜੇ ਕੇਂਦਰ ਸਰਕਾਰ ਦੇ ਬਿੱਲ ਸੀ, ਤੁਸੀਂ ਉਹਦੇ ਹਮਾਇਤੀ ਸੀ। ਤੁਸੀਂ ਕਿਸਾਨ ਵਿਰੋਧੀ ਹੋ, ਤੁਸੀਂ ਕਿਸਾਨ ਦੇ ਹਿਤੈਸ਼ੀ ਨਹੀਂ ਹੋ।